ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਣਾ ਸੈਕੰਡ ਬਲੌਗ ਵੀ ਆ ਗਿਆ ਹੈ safari mall ਦਾ, ਤੇ ਆਪਾਂ ਦੇਖਦੇ ਹਾਂ ਅੱਜ ਕੀ ਪੀਣਾ ਸੀਗਾ ਤੇ ਆਪਣਾ ਵਿੱਚੇ ਰਹਿ ਗਿਆ ਸੀਗਾ ਲਾਸਟ ਤੇ। ਆਪਾਂ ਦੇਖਦੇ ਹਾਂ ਚਾਹ, ਆਪਣੀ ਤੇ ਪਿੰਡਾਂ ਵਾਲਿਆਂ ਦੀ ਚਾਹ ਹੀ ਹੁੰਦੀ ਹੈ, ਤੁਹਾਨੂੰ ਪਤਾ ਗਾ। ਪਤਾ ਨਹੀਂ ਕਿਹੜੀ ਬੱਤਖ ਜੀ ਇਹਨਾਂ ਨੇ ਬਿਠਾਈ ਹੋਈ ਹੈ, ਦੇਖ ਕੇ ਤਾਂ ਹਾਸਾ ਹੀ ਆਉਂਦਾ। ਤੇ ਚਲੋ ਆਪਾਂ ਤਾਂ ਚਾਹ ਹੀ ਪੀਵਾਂਗੇ, ਚਾਹ ਬਿਨਾਂ ਪੰਜਾਬੀਆਂ ਦਾ ਕਿੱਥੇ ਸਰਦਾ ਯਾਰ। ਲਓ ਜੀ, ਆਪਣੀ ਚਾਹ ਆ ਗਈ ਆ ਗਰਮੋ ਗਰਮ। ਪੰਜਾਬੀਆਂ ਲਈ ਚਾਹ ਸਾਰਿਆਂ ਨਾਲੋਂ ਵਧੀਆ, ਚਾਹ ਪੰਜਾਬੀ ਛੱਡ ਨਹੀਂ ਸਕਦੇ। ਤੇ ਚਾਹ ਦੇ ਨਾਲ ਜਿਹੜੇ ਪਕੌੜੇ ਹੁੰਦੇ ਨੇ, ਆਏ ਹਾਏ ਹਾਏ, ਮੀਂਹ ਪੈਂਦਾ ਹੋਵੇ ਤੇ ਪਕੌੜਿਆਂ ਨਾਲ ਚਾਹ ਹੋਵੇ। ਵੈਸੇ ਦੁਬਈ 'ਚ ਮੀਂਹ ਤਾਂ ਪੈਂਦਾ ਨਹੀਂ ਹੈਗਾ, ਆਪਾਂ ਤਾਂ ਪਕੌੜੇ ਖਾਣੇ ਹੀ ਆ, ਮੀਂਹ ਪਵੇ ਨਾ ਪਵੇ। ਚਲੋ ਚਾਹ ਨਾਲ ਪਕੌੜੇ ਆ ਗਏ ਨੇ, ਪਿਆਜ਼ਾਂ ਵਾਲੇ ਪਕੌੜੇ ਆ। ਦੇਖਦੇ ਆ ਕੀ ਬਣਦਾ, ਕੀ ਟੇਸਟ ਆ। ਕੈਚਅਪ ਨਹੀਂ ਨਿਕਲਦੀ ਪਈ, ਆ ਜਾ ਕਿਸ਼ਤਾਂ ਤੇ ਨਾ ਨਿਕਲ। ਚਾਹ 'ਚ ਮਿੱਠਾ ਥੋੜ੍ਹਾ ਘੱਟ ਲੱਗਦਾ ਗਾ, ਸ਼ੂਗਰ ਮੰਗਾ ਲਈ ਜਾ। ਤੇ ਮੈਂ ਤਾਂ ਐਡਾ ਚਮਚਾ, ਐਡਾ ਦਾ ਗਲਾਸ ਵੀ ਨਹੀਂ ਹੈਗਾ ਜਿੱਡਾ ਚਮਚਾ ਫੜਾਤਾ ਇਹਨਾਂ ਨੇ। ਕੜਛੀ ਲੱਗਦੀ ਹੈ ਤੇ ਛੋਟੀ ਕੜਛੀ, ਮਿਨੀ ਮਿਨੀ ਕੜਛੀ ਹੈ ਇਹ। ਲਓ ਜੀ, ਮਿੱਠਾ ਪੈ ਗਿਆ, ਤੇਜ਼ ਮਿੱਠਾ, ਸਪਾਈਸੀ ਪਕੌੜੇ, ਹਾਏ ਹਾਏ ਮਜ਼ਾ ਹੀ ਆ ਜਾਣਾ ਅੱਜ। ਚਮਚੇ ਨੂੰ ਦੇਖ ਕੇ ਤਾਂ ਹਾਸਾ ਹੀ ਆਉਂਦਾ ਭਰਾਵਾ। ਚਲੋ ਖਾਂਦੇ ਹਾਂ, ਟੇਸਟ ਕਰਦੇ ਹਾਂ। ਲਓ ਜੀ, ਆਪਾਂ ਚਾਹ ਪੀ ਲਈ ਆ, ਪਕੌੜੇ ਖਾ ਲਿਆ, ਢਿੱਡ ਫੁੱਲ ਹੋ ਗਿਆ ਆ। ਬਹੁਤ ਸਵਾਦ ਚਾਹ ਸੀ ਇਹਨਾਂ ਦੀ, ਪਕੌੜੇ ਬਹੁਤ ਸਵਾਦ ਸੀਗੇ ਤੇ ਪਹਿਲੀ ਵਾਰ ਖਾਧੇ ਸੀਗੇ, ਬਹੁਤ ਸਵਾਦ ਲੱਗੇ। ਚਲੋ ਆਪਾਂ ਹੁਣ ਚੱਲਦੇ ਹਾਂ ਥੱਲੇ।
ਲਓ ਜੀ, ਇੱਥੇ ਵੀ ਬਹੁਤ ਚੀਜ਼ਾਂ ਮਿਲ ਰਹੀਆਂ ਨੇ, ਇਕੱਠ ਹੀ ਇਕੱਠ ਹੋਇਆ ਪਿਆ, ਪਤਾ ਨਹੀਂ ਕੀ ਇਹੋ ਜਿਹਾ ਮਿਲਦਾ ਪਿਆ। ਬੜੀ ਸੋਹਣੀ ਝੌਂਪੜੀਆਂ ਜਿਹੀਆਂ ਪਾਈਆਂ ਇਹਨਾਂ ਨੇ, ਬਸ ਆਹ ਲੋਕ ਝੌਂਪੜੀਆਂ ਦੇਖ ਦੇਖ ਕੇ ਖਾਣ ਆਈ ਜਾਂਦੇ ਨੇ। ਸਾਰਾ ਕੁਝ ਮਿਲਦਾ ਕਿਤੇ ਹੋਰ ਵੀ, ਪਰ ਝੌਂਪੜੀਆਂ ਦੇ ਦੇਖ ਦੇਖ ਲੈ ਲੈ ਆਹ ਲੱਗਦਾ ਨਾ ਪੂਰਾ ਅਸਲੀ ਘਰ ਲਾ ਕੇ ਰੇਹੜੀ ਇਹਨਾਂ ਨੇ ਘਰ ਬਣਾ ਕੇ ਤੇ ਰੇਹੜੀ ਲਾ ਰੱਖੀ ਆ, ਇਦਾਂ ਲੱਗਦਾ ਵੀ ਇਹ ਆਪਣੇ ਦੇਸ਼ 'ਚ ਹੀ ਬੈਠੇ ਨੇ। ਇੱਥੇ ਤਾਮਿਲਨਾਡੂ ਵਾਲੇ ਨੇ ਜ਼ਿਆਦਾ, ਸ਼੍ਰੀਲੰਕਾ, ਨੇਪਾਲੀ, ਬਸ ਫਿਰ ਇਹ ਆਪਦਾ ਉਹ ਬਣਾ ਕੇ ਇਹਨਾਂ ਨੇ ਸ਼ੋਪ ਖੋਲ੍ਹੀ ਹੋਈ ਹੈ। ਕਿੰਨਾ ਵਧੀਆ ਲੱਗਦਾ ਦੇਖੋ ਮਾਲ।
Okay, bye bye, ਹੁਣ ਆਪਾਂ ਚੱਲਦੇ ਹਾਂ। ਦੇਖ ਲਾ ਸਾਰਾ ਮਾਲ ਤੇ ਵਧੀਆ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ, ਤੇ ਆਪਾਂ ਅੱਗੇ ਵੀ ਵੀਡੀਓਜ਼ ਪਾਉਂਦੇ ਰਹਾਂਗੇ ਜਿੱਥੇ ਵੀ ਘੁੰਮਣ ਜਾਵਾਂਗੇ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਵਾਂਗੇ। Okay, bye bye, take care.